ਇਹ ਹਜਰੁਲ ਜਹੂਦ ਭਸਮ ਜਿਹੜੀ ਆ ਨਾ, ਉਹਦੇ ਵਿੱਚ ਪੈਂਦਾ ਇਹ ਯੂਨਾਨੀ ਸਿੱਧਾ ਜਿਹੜਾ ਇੱਕ ਆਯੁਰਵੇਦ ਆ, ਯੂਨਾਨੀ ਸਿੱਧਾ ਵੀ ਇੱਦਾਂ ਆਯੁਰਵੇਦ ਵਾਂਗੂ ਆ, ਯੂਨਾਨੀ ਪੱਧਤੀ ਆ, ਉਹਦੇ ਵਿੱਚ ਯੂਜ਼ ਹੁੰਦਾ ਇਹ।
ਅੱਛਾ, ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਆ।
ਤੇ ਤੁਸੀਂ ਉਹ ਇਹ ਖਰੀਦਣ ਜਾਓਗੇ, ਤੁਸੀਂ ਕਹਿਣਾ ਇੰਨਾ ਕੋਸਟਲੀ, ਤਾਂ ਇੱਥੇ ਉੱਦਾਂ ਹੀ ਰੁਲਦਾ ਪਿਆ ਵਿਚਾਰਾ।
ਹਾਂਜੀ,
ਤਾਂ ਉੱਦਾਂ ਵੀ ਤਾਂ ਚਮਚਾ ਇੱਕ ਇਹਦਾ ਖਾਣਾ ਹੀ ਆ ਦਵਾਈ ਦੀ ਤੌਰ ਤੇ, ਤਾਂ ਭੁਰਜੀ ਬਣਾ ਕੇ ਖਾ ਲਓ, ਡੀਟੌਕਸ ਕਰ ਦੇਣੀ ਇਹਨੇ ਉਹ ਜਿਹੜੀ ਆਪਣੀ ਕਿਡਨੀ।
ਹਾਂ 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 ਹਾਂ। ਨਾ ਯਾਰ, ਅਮੇਜ਼ਿੰਗ ਹੈ।
ਇਹਨਾਂ ਨੇ ਹੁਣ ਕੀ ਕਰਨਾ, ਜਿੱਦਾਂ ਸਪਰੇਅ ਕਰ ਦੇਣੀ, ਇਹਦਾ ਫਿਰ ਬੀਜ ਨਾਸ਼ ਹੋ ਜਾਣਾ ਇੱਥੇ ਹੀ, ਇਹ ਇੱਥੇ ਖਤਮ ਹੋ ਜਾਣਾ।
ਹਾਂ, ਠੀਕ ਆ, ਠੀਕ ਆ। ਇਹਦਾ ਮਤਲਬ ਜੋ ਵੀ ਸਪਰੇਆਂ ਕਰਦੇ ਆ ਜਾਂ ਕੋਈ ਕਹਿ ਲਓ ਘਾਹ ਮਾਰਨ ਨੂੰ ਜਾਂ ਹਾਂ ਤਾਂ
ਹਾਂਜੀ ਹਾਂਜੀ, ਇਹ ਤਾਂ ਹੀ ਘਟ ਗਏ ਹੁਣ। ਅਸੀਂ ਭਾਜੀ ਮਕੋ ਦੀ ਦੇਖੀ ਸੀ ਨਾ ਪਹਿਲਾਂ ਵੀਡੀਓ ਵੀ ਦਿਖਾਈ ਵੀ ਸੀਗੀ, ਦੇਖਣ ਨੂੰ ਉੱਪਰੋਂ ਲੱਗਦਾ ਵੀ ਮਕੋ ਹੀ ਆ, ਪਰ ਇਹ ਮਕੋ ਨਹੀਂ ਹੈ।
ਹਾਂਜੀ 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 ਹਾਂਜੀ।
ਥੱਲੇ ਦੇਖੋ, ਆਹ ਦੇਖੋ, ਆਹ ਇਹਦਾ ਫਲ ਆ ਇਹਦਾ।
ਹਾਂ, ਆਹੋ, ਇਹ ਦੇਖੇ ਮੈਂ, ਪਰ ਮੈਨੂੰ ਨਾਮ ਨਹੀਂ ਪਤਾ ਸੀ।
ਹੁਣ ਪਤਾ ਲੱਗਾ ਨਾ ਵੀ ਡਿਫਰੈਂਸ ਆ ਥੋੜਾ ਜਿਹਾ।
ਇਹਨੂੰ ਕੀ ਕਹਿੰਦੇ ਆ?
ਕਾਕਨਜ ਆ ਇਹਦਾ ਨਾਂ।
ਕਾਕਨਜ।
ਹਾਂਜੀ, ਕਾਕਨਜ।
ਅੱਛਾ,
ਇਹ ਦੇਖੋ, ਕਈ ਲੋਕ ਤੁਸੀਂ YouTube ਤੇ ਦੇਖੋਗੇ ਨਾ, ਕੋਈ ਇਹਨੂੰ ਅਸ਼ਵਗੰਧਾ ਕਹੀ ਜਾਂਦਾ, ਕੋਈ ਇਹਨੂੰ ਮਕੋ ਕਹੀ ਜਾਂਦਾ, ਪਰ ਇਹ ਕਾਕਨਜ ਆ।
ਹਾਂਜੀ ਹਾਂਜੀ। ਅੱਛਾ, ਹਾਂ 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 ਹਾਂ, ਸਹੀ ਗੱਲ ਆ।
ਹੂੰ
ਤੇ ਇਹਦਾ ਭਾਜੀ ਕੀ ਬੈਨੀਫਿਟ ਆ?
ਇਹ ਭਾਜੀ ਕਾਫੀ ਦਵਾਈਆਂ ਦੇ ਵਿੱਚ ਪੈਂਦਾ ਇਹ ਵੀ, ਤਾਕਤ ਵਾਲੀ ਚੀਜ਼ ਆ ਇਹ, ਤੇ ਦੇਖ ਰੇਖ ਚ ਕਰਨੀ ਚਾਹੀਦੀ ਯੂਜ਼।
ਅੱਛਾ ਜੀ, ਅੱਛਾ, ਠੀਕ ਆ, ਠੀਕ ਆ, ਠੀਕ ਆ।
ਹੂੰ ਮੰਨ ਲਓ ਉੱਦਾਂ ਮੈਂ ਡਿਫਰੈਂਸ ਮੇਰੀ ਨਿਗਾਹ ਪੈ ਗਈ, ਉਹਦਾ ਡਿਫਰੈਂਸ ਦੱਸਿਆ ਵੀ ਮਕੋ ਦੇ ਇਹਦੇ ਵਿੱਚ ਨਾ ਡਿਫਰੈਂਸ ਆ।
ਹਾਂ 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 ਹਾਂ
ਇਸ ਤੋਂ ਇਲਾਵਾ ਭਾਜੀ ਇਹ ਜਿਹੜਾ ਜਿਹੜਾ ਕਾਕਨਜ ਆ ਨਾ, ਪਾੜ ਕੇ ਦਿਖਾ ਦਵਾਂ।
ਹਾਂਜੀ ਹਾਂਜੀ, ਦਿਖਾ ਦਿਓ, ਦਿਖਾ ਦਿਓ ਲੈ।
ਆਹ ਦੇਖੋ, ਆਹ ਇਹਦਾ ਫਲ ਇਦਾਂ ਦਾ ਹੁੰਦਾ, ਕਵਰ ਜਿੱਦਾਂ ਹੁੰਦਾ ਨਾ, ਲਿਫਾਫਾ ਚੜਿਆ।
ਹਾਂਜੀ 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 ਹਾਂਜੀ।
ਆਹ ਦੇਖੋ ਵਿੱਚ।
ਵਾਹ, ਆ ਬੀਜ ਉਹ ਤੇਰੀ ਜਿੱਦਾਂ ਡਕਾਨੂ ਨਹੀਂ ਹੁੰਦਾ, ਡੇਕ ਨੂੰ ਲੱਗੇ ਡਕਾਨੂ, ਉਦਾਂ ਦਾ ਉਹ।
ਆਹੋ, ਹਾਂਜੀ ਹਾਂਜੀ, ਇਹ ਆ ਭਾਜੀ ਇਹਦਾ ਫਲ ਆ।
ਹਾਂ, ਵਾਹ ਜੀ ਵਾਹ। ਅੱਛਾ ਜੀ, ਕਿਆ ਬਾਤਾਂ।
ਆਹ ਦੇਖੋ, ਇਹ ਜਿਹੜੀ ਭਾਜੀ ਗੁਰਦੇ ਦੀ ਪੱਥਰੀ ਹੁੰਦੀ ਆ ਨਾ, ਉਹਨੂੰ ਤੋੜ ਤੋੜ ਕੇ ਕੱਢਣ ਦੇ ਵਿੱਚ ਇਹਦਾ ਬਹੁਤ ਬੈਨੀਫਿਟ ਹੁੰਦਾ ਇਹਦਾ।
ਅੱਛਾ ਜੀ,
ਇਹ ਹਜਰੁਲ ਜਹੂਦ ਭਸਮ ਜਿਹੜੀ ਆ ਨਾ, ਉਹਦੇ ਵਿੱਚ ਪੈਂਦਾ ਇਹ।
ਅੱਛਾ
ਯੂਨਾਨੀ ਸਿੱਧਾ ਜਿਹੜਾ ਇੱਕ ਆਯੁਰਵੇਦ ਆ, ਯੂਨਾਨੀ ਸਿੱਧਾ ਵੀ ਇੱਦਾਂ ਆਯੁਰਵੇਦ ਵਾਂਗੂ ਆ, ਯੂਨਾਨੀ ਪੱਧਤੀ ਆ, ਉਹਦੇ ਵਿੱਚ ਯੂਜ਼ ਹੁੰਦਾ ਇਹ।
ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਆ।
ਆਪਣੇ ਵੀ ਯੂਜ਼ ਕਰਦੇ ਆ।
ਵਾਹ ਜੀ ਵਾਹ, ਦੇਖ ਲਓ ਹੈਂ,
ਤੇ ਉਹ ਮੈਨੂੰ ਯਾਦ ਆ ਗਿਆ ਹੁਣ, ਇਹਨੂੰ ਕਹਿੰਦੇ ਕਾਕਮਾਜੀ, ਕਾਕਨਜ।
ਵਾਹ। ਅੱਛਾ, ਕਾਕਨਜ।
ਹਾਂਜੀ,
ਦੇਖ ਲਓ, ਇੰਨੇ ਕੁਛ ਸਾਡੇ এনवायरमेਂਟ ਵਿੱਚ ਪਿਆ ਆ, ਸਾਡੇ ਨੇਚਰ ਦੇ ਵਿੱਚ ਪਿਆ ਆ।
ਤੇ ਤੁਸੀਂ ਉਹ ਇਹ ਖਰੀਦਣ ਜਾਓਗੇ, ਤੁਸੀਂ ਕਹਿਣਾ ਇੰਨਾ ਕੋਸਟਲੀ, ਤਾਂ ਇੱਥੇ ਉੱਦਾਂ ਹੀ ਰੁਲਦਾ ਪਿਆ ਵਿਚਾਰਾ।
ਹਾਂਜੀ, ਹੂੰ, ਇਹ ਕਾਗਜ਼ ਆਮ ਨਹੀਂ ਹੈਗੇ ਹੈ ਨਾ, ਇਹ ਹੌਲੀ ਹੌਲੀ ਖਤਮ ਹੋ ਜਾਂਦੇ।
ਹਾਂਜੀ, ਇਹ ਅੱਗੇ ਹੁੰਦੇ ਸੀਗੇ।
ਕਾਰਨ ਕੀ ਇਦਾਂ ਜਿੱਦਾਂ ਹੁਣ?
ਇਹ ਤਾਂ ਭਾਜੀ ਜਿੱਦਾਂ ਹੁਣ ਅਸੀਂ ਵੀ ਦੇਖਦੇ ਪਏ ਆ, ਕਿਤੇ ਕੁਦਰਤੀ ਨਿਗਾਹ ਪੈ ਗਈ ਆ, ਤੇ ਇਹ ਹੁਣ ਜਿੱਦਾਂ ਹੁਣ ਕਿਸੇ ਦਾ ਕਿਸਾਨ ਦਾ ਖੇਤ ਆ, ਤੇ ਹੁਣ ਇਹਦੇ ਵਿੱਚ ਆ ਉੱਗਿਆ ਪਿਆ, ਵਿੱਚ ਹੋਰ ਵੀ ਥੋੜੇ ਬਿਰਲੇ ਬਿਰਲੇ ਆ।
ਹਾਂਜੀ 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 ਹਾਂਜੀ, ਹੈਗੇ ਹੈਗੇ, ਹਾਂ ਹਾਂ ਹਾਂ
ਇਹਨਾਂ ਨੇ ਹੁਣ ਕੀ ਕਰਨਾ, ਜਿੱਦਾਂ ਸਪਰੇਅ ਕਰ ਦੇਣੀ, ਇਹਦਾ ਫਿਰ ਬੀਜ ਨਾਸ਼ ਹੋ ਜਾਣਾ ਇੱਥੇ ਹੀ, ਇਹ ਇੱਥੇ ਖਤਮ ਹੋ ਜਾਣਾ।
ਹਾਂ, ਠੀਕ ਆ, ਠੀਕ ਆ। ਇਹਦਾ ਮਤਲਬ ਜੋ ਵੀ ਸਪਰੇਆਂ ਕਰਦੇ ਆ ਜਾਂ ਕੋਈ ਕਹਿ ਲਓ ਘਾਹ ਮਾਰਨ ਨੂੰ ਜਾਂ ਹਾਂ ਉਹ ਬਿਲਕੁਲ ਬਿਲਕੁਲ, ਹਾਂ, ਇਹ ਤੁਸੀਂ ਦਿਖਾਈ, ਪਿੱਛੇ ਵੀ ਦਿਖਾਈ ਮਕੋ, ਤੇ ਇਹਦਾ ਡਿਫਰੈਂਸ ਹੀ ਦੇਖ ਰਹੇ ਕਾਕਨਜ ਦਾ ਤੇ ਇਹਦਾ ਹੈ ਨਾ।
ਹਾਂਜੀ ਹਾਂਜੀ, ਇਹ ਤਾਂ ਹੀ ਘਟ ਗਏ ਹੁਣ। ਤੇ ਆਹ ਦੇਖੋ, ਆਹ ਮਕੋ ਆ। ਉਹਦਾ ਫਲ ਤੋਂ ਤੁਹਾਨੂੰ ਪਤਾ ਲੱਗ ਜਾਣਾ।
ਹਾਂ, ਫਲ ਤੋਂ ਫਲ ਤੋਂ ਡਿਫਰੈਂਸ ਪਤਾ ਲੱਗਾ, ਤਾਕਤ ਲਈ ਵਰਤ ਹੁੰਦਾ। ਚਲੋ ਬਹੁਤ ਵਧੀਆ ਭਾਜੀ, ਬਹੁਤ ਕੁਛ ਆ ਸਾਡੇ ਲਾਗੇ ਆਲੇ ਦੁਆਲੇ।
ਤੇ ਤੁਸੀਂ ਉਹ ਇਹ ਖਰੀਦਣ ਜਾਓਗੇ, ਤੁਸੀਂ ਕਹਿਣਾ ਇੰਨਾ ਕੋਸਟਲੀ, ਤਾਂ ਇੱਥੇ ਉਦਾਂ ਹੀ ਰੁ- ਰੁਲਦਾ ਪਿਆ ਵਿਚਾਰਾ।
ਹਾਂਜੀ। ਹੂੰ ਭਾਜੀ ਸਾਨੂੰ ਪਤਾ ਨਹੀਂ ਨਾ, ਇਹ ਤਾਂ ਤੁਸੀਂ ਸਟੱਡੀ ਕਰਦੇ ਆ, ਤੁਹਾਨੂੰ ਪਤਾ, ਤੁਹਾਡੇ ਕੋਲੋਂ ਮੈਂ ਜਾਣਿਆ, ਮੈਨੂੰ ਪਤਾ, ਹੁਣ ਮੇਰੇ ਵਿਊਅਰਸ ਇਸ ਨੂੰ ਦੇਖ ਕੇ ਜਾਣਦੇ ਆ।
ਪਤਾ ਨਹੀਂ ਨਾ, ਉਹੀ ਤਾਂ ਗੱਲ ਆ। ਹਾਂਜੀ ਹਾਂਜੀ ਹਾਂਜੀ। ਆਹੋ, ਇਹਦੀ ਜਿੱਦਾਂ ਹੁਣ ਸਬਜ਼ੀ ਬਣਾ ਲਓ, ਭੁਰਜੀ ਬਣਾ ਲਓ ਘਰੇ।
ਅੱਛਾ ਅੱਛਾ, ਇਹ ਕੋਈ ਨੁਕਸਾਨ ਨਹੀਂ?
ਹਾਂਜੀ, ਕੁਛ ਵੀ ਨਹੀਂ ਗਾ, ਇੰਨੇ ਕੁ ਪਾ ਲਓ ਵਿੱਚ।
ਅੱਛਾ,
ਤਾਂ ਉੱਦਾਂ ਵੀ ਤਾਂ ਚਮਚਾ ਇੱਕ ਇਹਦਾ ਖਾਣਾ ਹੀ ਆ ਦਵਾਈ ਦੀ ਤੌਰ ਤੇ, ਤਾਂ ਭੁਰਜੀ ਬਣਾ ਕੇ ਖਾ ਲਓ, ਡੀਟੌਕਸ ਕਰ ਦੇਣੀ ਇਹਨੇ ਉਹ ਜਿਹੜੀ ਆਪਣੀ ਕਿਡਨੀ।
ਹਾਂ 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 ਯਾਰ, ਅਮੇਜ਼ਿੰਗ ਹੈ। ਦੇਖ ਲਓ ਕਿਡਨੀ ਲਈ ਕਿੰਨੀ ਵਧੀਆ ਚੀਜ਼ ਆ। ਮੈਂ ਪਿੱਛੇ ਪੱਥਰ ਚੱਟ ਖਾਦੇ, ਮੈਂ ਜਿੱਦਾਂ ਆਪਣੇ ਵਿਊ ਸਾਰਿਆਂ ਨੂੰ ਦੱਸਿਆ ਵੀ ਸੀਗਾ ਕਿ ਪੱਥਰ ਚੱਟ ਦੇ ਨਾਲ ਮੈਨੂੰ ਆਰਾਮ ਵੀ ਮਿਲਿਆ।
ਹੂੰ। ਹਾਂਜੀ ਹਾਂਜੀ। ਮੈਂ ਵੀ ਉਹ ਲਾਏ ਅੱਜ ਪੱਥਰ ਜੱਟ ਦੇ।
ਤੇ ਅੱਛਾ ਪੱਥਰ ਚੱਟ ਦੇ, ਅੱਛਾ ਠੀਕ ਆ।
ਹਾਂਜੀ ਹਾਂਜੀ।
ਤੇ ਇਹ ਵੀ ਦੇਖੋ ਆ ਜਿਹੜਾ ਤੁਸੀਂ ਬੀਜ ਦਿਖਾਇਆ ਕਾਕਨਜ ਵਾਲਾ, ਇਹ ਵੀ ਬਹੁਤ ਬੈਨੀਫੀਸ਼ੀਅਲ ਹੈ ਉਹਦੇ ਲਈ ਹੈ।
ਦੇਖ ਲਓ ਕਾਕਨਜ, ਦੇਖ ਲਓ।
ਇਹ ਮੈਂ ਵੀ ਆਪਣੇ ਆਸ-ਪਾਸ ਲੱਭਾਂਗਾ ਜ਼ਰੂਰ ਕਿ ਹਾਂ ਜ਼ਰੂਰ ਜ਼ਰੂਰ ਹੋਣਗੇ, ਜ਼ਰੂਰ ਹੋਣਗੇ।
ਹੁਣੇ ਆ ਤੁਹਾਨੂੰ ਜਦੋਂ ਨਿਗਾਹ ਚ ਆ ਗਿਆ ਨਾ, ਹੁਣ ਤੁਹਾਡੇ ਦਿਮਾਗ 'ਚ ਉਹ ਚੱਲ ਗਈ ਗੱਲ।
ਹਾਂ, ਹੁਣ ਤਾਂ ਮੇਰੇ ਫਿੱਟ ਹੋ ਗਈ ਇਹ, ਬਸ ਜਿੱਥੇ ਦਿਖਦਾ ਦਿਖੂਗਾ ਇਹ ਤਾਂ ਜ਼ਰੂਰ।
ਹਾਂ, ਤੁਹਾਨੂੰ ਯਾਦ ਆ ਜਾਣਾ ਵੀ ਇਹ ਗੁਰਦੇ ਲਈ ਕੰਮ ਆਉਂਦੀ ਆ।
ਹਾਂ ਫਿਰ ਮੈਂ ਚਲੋ ਬਹੁਤ ਵਧੀਆ, ਬਹੁਤ ਵਧੀਆ। ਇਸ ਵੀਡੀਓ ਤੇ ਜਿਹੜੇ ਜਿੱਦਾਂ ਜੋ ਵੀ ਮੇਰਾ ਜੋ ਵੀ ਵਿਊਅਰਸ ਇਸ ਵੀਡੀਓ ਨੂੰ ਦੇਖ ਰਹੇ ਆ, ਪਲੀਜ਼ ਇਸ ਵੀਡੀਓ ਤੇ ਕਮੈਂਟ ਕਰਿਓ ਕਿ ਤੁਹਾਨੂੰ ਇਸ ਚੀਜ਼ ਬਾਰੇ ਪਹਿਲਾਂ ਪਤਾ ਸੀ।
ਹੂੰ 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 ਹੂੰ।
ਤੇ ਉਸ ਦੇ ਵਿੱਚ ਕਈ ਵਾਰੀ ਭਾਜੀ
ਨਾਲੇ ਇਲਾਕੇ 'ਚ ਥੋੜ੍ਹਾ ਜਿਹਾ ਦ- ਇਹ ਵੀ ਪਤਾ ਲੱਗ ਜਾਂਦਾ ਵੀ ਇਹ ਇਹਨੂੰ ਕੀ ਕਹਿੰਦੇ ਆ।
ਹਾਂ ਬਸ ਬਸ ਇਹ ਇਹ ਵੀ ਗੱਲ ਆ, ਕਿਸੇ ਹੋਰ ਇਲਾਕੇ ਵਿੱਚ ਇਸ ਜਿਹੜਾ ਇਹ ਪੌਦਾ ਆ, ਇਹ ਜਿਹੜਾ ਬੂਟੀ ਆ ਜਿਹਨੂੰ ਕਹਿ ਸਕਦੇ ਬੂਟੀ ਆ ਕਾਕਨਜ, ਇਹਨੂੰ ਕੀ ਕਹਿੰਦੇ ਆ?
ਹਾਂ, ਕਾਕਨਜ। ਹੂੰ
ਤੁਹਾਨੂੰ ਜਿੱਦਾਂ ਪੱਤਾ ਵੀ ਦਿਖਾਇਆ, ਉਹਦਾ ਫਲ ਵੀ ਦਿਖਾਇਆ, ਜਿਹੜਾ ਲੱਗਾ ਬੀਜ ਵੀ ਦਿਖਾਇਆ ਉਹਦੇ ਅੰਦਰ, ਤੇ ਜਰੂਰ ਦੱਸਿਓ।
ਹੂੰ।